ਮੁਕਤ ਮਾਰਗ ਅੰਦਰ ਬਹੁਤ ਕੁਝ ਲਿਖਿਆ ਹੋਇਆ, ਜ਼ਿਆਦਾਤਰ ਤੇ ਉਹਦੇ 'ਚ ਜਿਹੜਾ ਸ਼ਬਦ ਆ, ਜਿਹੜਾ ਨਾਦ ਆ, ਉਹਨੂੰ ਸੰਪੁਟ ਕਿਵੇਂ ਲਾਣਾ ਹੈ। ਹੁਣ ਕੋਈ ਵੀ ਸ਼ਬਦ ਆ, ਉਹਦੀ ਆਰਾਧਨਾ ਕਰਨੀ ਹੈ, ਤੁਹਾਨੂੰ ਉਹਦੀ ਸ਼ੁਰੂਆਤ ਵਿੱਚ ਓਮ ਲਾਉਣਾ
ਹਾਂਜੀ ਹਾਂਜੀ। ਓਕੇ।
ਤੇ ਐਂਡ ਤੇ ਨਮਹਾ ਲਾਉਣਾ ਪਊਗਾ, ਫਿਰ ਉਹ ਮੰਤਰ ਸਿੱਧ ਹੁੰਦਾ।
ਉਹ
ਹੁਣ ਮੰਨ ਲਓ ਤੁਸੀਂ ਮੂਲ ਮੰਤਰ ਨੂੰ ਸਿੱਧ ਕਰੋ। ਹੁਣ ਜਿਹੜੇ ਅਕਸਰ ਦੇਖੋ, ਇਹ ਵਿਦਿਆ ਜਿਹੜੀ ਹੈ ਨਾ, ਸਾਧੂਆਂ ਕੋਲ ਮਿਲੇਗੀ ਤਾਂ ਇਹ ਤੁਹਾਨੂੰ ਆਮ ਕੋਈ ਬੰਦਾ ਨਹੀਂ ਦੱਸੇਗਾ।
ਹਾਂਜੀ ਹਾਂਜੀ ਹਾਂਜੀ। ਫਸਟ ਟਾਈਮ ਮੈਂ ਸੁਣਿਆ ਹੈਗਾ, ਫਸਟ ਟਾਈਮ।
ਕੋਈ ਵੀ ਸ਼ਬਦ ਆ, ਜਦੋਂ ਤੁਸੀਂ ਉਹਨੂੰ ਸਿੱਧ ਕਰਨਾ ਹੈ, ਇਹ ਮੁਕਤ ਮਾਰਗ ਗ੍ਰੰਥ 'ਚ ਲਿਖਿਆ ਹੈ।
ਹਾਂਜੀ ਹਾਂਜੀ।
ਔਰ ਉਹਦੇ ਵਿੱਚ ਔਰ ਮੁਕਤ ਮਾਰਗ ਗ੍ਰੰਥ ਤੇ ਇਹੋ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਜਿਹੜੀਆਂ ਮੈਂ ਇਹ ਵੀ ਕਹਿ ਦਾਂ ਕਿ ਅੱਜ ਦੇ ਮੌਜੂਦਾ ਕਥਾਕਾਰਾਂ ਨੂੰ ਵੀ ਟਰਾਂਸਲੇਸ਼ਨ ਦਾ ਨਹੀਂ ਪਤਾ ਵੀ ਇਹ ਕੀ।
ਵਾਹ।
ਉਹ 'ਚ ਇੱਕ ਐਸੀ ਚੀਜ਼ ਹੈ ਜਿਹਨੂੰ ਕਹਿੰਦੇ ਨੇ ਨਿਆਸ। ਕਿਹਨਾਂ ਨੂੰ ਪੁੱਛ ਲਓ, ਕਿਸੇ ਨੂੰ ਨਹੀਂ ਪਤਾ ਵਿੱਚ ਨਿਆਸ ਲਿਖਿਆ ਹੈ।
ਜੀ।
ਦੂ- ਸਿੱਖ ਜਗਤ ਅੰਦਰ ਦੋ ਨਿਆਸ ਨੇ, ਇੱਕ ਬਾਬਾ ਸ੍ਰੀ ਚੰਦ ਦਾ ਤੇ ਇੱਕ ਗੁਰੂ ਅਰਜਨ ਦਾ।
ਠੀਕ ਹੈ ਜੀ।
ਔਰ ਉਹ ਨਿਆਸ ਉਹਦੇ 'ਚ ਲਿਖਿਆ ਹੋਇਆ ਤੇ ਗੁਰੂ ਗੋਬਿੰਦ ਗੁਰੂ ਅਰਜਨ ਦੇਵ ਜੀ ਤੋਂ ਨਿਆਸ ਚੱਲਦਾ ਆ ਰਿਹਾ ਗੁਰੂ ਗੋਬਿੰਦ ਸਿੰਘ ਤੱਕ, ਤੇ ਉਹਦੇ 'ਚ ਲਿਖਿਆ ਹੈ। ਤੇ ਕਿਸੇ ਵੀ ਵਿਦਵਾਨ ਨੂੰ ਫੜ ਲਓ, ਉਹ ਵੀ ਨਿਆਸ ਦੇ ਇਹਦੇ ਵਿੱਚ ਕਿੱਥੇ ਲਿਖਿਆ ਨਿਆਸ, ਉਹਨੂੰ ਪਤਾ ਹੀ ਨਹੀਂ ਨਿਆਸ ਹੈ ਕੀ।
ਓਕੇ।
ਤੋ ਨਿਆਸ ਜਿਹੜਾ ਤੰਤਰਿਕ ਹੈ, ਇਹ ਤੰਤਰਿਕ ਇੱਕ ਰਿਚੁਅਲ ਜਿਹਦੇ ਨਾਲ ਤੁਸੀਂ ਸਰੀਰ ਦੇ ਵੱਖ-ਵੱਖ ਅੰਗਾਂ ਨੂੰ ਐਕਟੀਵੇਟ ਕਰਕੇ ਫਿਰ ਜਾਪ 'ਚ ਬਹਿਣਾ ਹੁੰਦਾ ਹੈ।
ਉਹ ਵਾਹ ਜੀ।
ਹੁਣ ਮੰਨ ਲਓ ਮੂਲ ਮੰਤਰ ਦਾ ਤੁਸੀਂ ਅਭਿਆਸ ਕਰਨਾ, ਇਹਨੂੰ ਸਿੱਧ ਕਰਨਾ।
ਹਾਂਜੀ।
ਇੱਕ ਤੇ ਸਹਿਜ ਮਾਰਗ ਆ, ਉਹ ਕਹਿੰਦਾ ਬਸ ਤੂੰ ਇਹਨੂੰ ਸਮਝ ਲਾ।
ਹਾਂਜੀ। ਸਮਝ ਲਾ।
ਜਿਸ ਤਰ੍ਹਾਂ ਪਿਛਲੇ ਵਾਰੀ ਆਪਾਂ ਸੈਸ਼ਨ 'ਚ ਬੈਠੇ ਆ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸਮਝ ਲਿਆ।
ਹਾਂਜੀ।
ਉਹ ਜਦੋਂ ਸਮਝ ਲਿਆ, ਉਸ ਪਲ ਤੇ ਸਮਝ ਆ ਗਈ ਸੀ
ਹਾਂਜੀ।
ਕਿ ਮੈਂ ਬ੍ਰਹਮ ਨਾਲ ਇੱਕ ਹਾਂ, ਸਤ ਅਨਚੇਂਜਿੰਗ ਨਾਮ ਪ੍ਰੈਜ਼ੈਂਸ, ਮੇਰੀ ਅਨਚੇਂਜਿੰਗ ਪ੍ਰੈਜ਼ੈਂਸ ਆ, ਤੇ ਉਹਨੂੰ ਤੁਸੀਂ ਇਨਕਾਰ ਨਹੀਂ ਕਰ ਸਕਦੇ, ਹੈ ਨਾ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਾ।
ਤੁਹਾਡੇ ਅੰਦਰ ਕੁਝ ਹੈ ਜੋ ਚੇਂਜ ਨਹੀਂ ਹੋ ਰਿਹਾ, ਤੇ ਉਹ ਸਾਰਿਆਂ 'ਚ ਹੀ ਹੈ, ਹੈ ਨਾ।
ਹਾਂਜੀ ਹਾਂਜੀ ਜੀ। ਬਿਲਕੁਲ।
ਤੇ ਉਹ ਸਾਰਾ ਮੂਲ ਮੰਤਰ ਜਿਹੜਾ ਨਿੱਜ ਆਪਾ ਹੈ, ਜਿਹੜਾ ਮੇਰਾ ਸੈਲਫ ਆ, ਜਿਹੜਾ ਮੇਰਾ ਐਸੈਂਸ਼ੀਅਲ ਸੈਲਫ ਆ, ਉਹਦਾ ਵਰਣਨ ਕੀਤਾ ਗਿਆ ਸਹਿਜ ਵਿੱਚ।
ਹਾਂ। ਹਾਂਜੀ। ਜੀ।
ਪਰ ਦੂਜਾ ਹੁਣ ਆ ਗਿਆ ਤੰਤਰ ਮਾਰਗ।
ਹਾਂਜੀ।
ਤੰਤਰ ਮਾਰਗ ਅੰਦਰ ਤੁਸੀਂ ਹੱਠ ਕਰਕੇ, ਇਹਦਾ ਮੀਨਿੰਗ ਮੀਨਿੰਗ ਮੈਨੂੰ ਨਹੀਂ ਪਤਾ, ਪਰ ਇਹਦੇ 'ਚ ਨਾਦ ਆ, ਇਹਦੇ 'ਚ ਐਸੀਆਂ ਧੁਨੀਆਂ ਨੇ ਜਿਨ੍ਹਾਂ ਧੁਨੀਆਂ ਨੂੰ ਮੈਂ ਅਵੇਕਨ ਕਰ ਸਕਦਾ ਤੇ ਮੈਂ ਜੋ ਚਾਹਾਂ ਪਾ ਸਕਦਾ।
ਓਕੇ। ਓਕੇ। ਵਾਹ।
ਇਹਦੇ 'ਚ ਨਾਦ ਨੇ, ਜਪ ਜ- ਮੂਲ ਮੰਤਰ 'ਚ ਇੱਕ ਸੌ ਅੱਠ ਨਾਦ ਨੇ।
ਇੱਕ ਸੌ ਅੱਠ।
ਹਾਂ, ਇੱਕ ਸੌ ਅੱਠ ਸਾਊਂਡਸ ਨੇ। ਓੰਕਾਰ ਜਿਹੜਾ ਹੈ ਉਹ ਪੰਜ ਹੈ, ਇੱਕ ਓ ਆ ਅੰਕਾਰ ਪੰਜ, ਫਿਰ ਸਤ ਨਾਮ ਦੋ ਆ।
ਹਾਂਜੀ ਹਾਂਜੀ। ਅੱਛਾ। ਹੂੰ,
ਇਸ ਤਰ੍ਹਾਂ ਕਰਕੇ ਸਾਰਾ ਜਿਹੜਾ ਮੂਲ ਮੰਤਰ ਹੈ ਨਾ, ਉਹਦੇ 'ਚ ਇੱਕ ਸੌ ਅੱਠ ਨਾਦ ਨੇ।
ਵਾਹ।
ਹੋਰ ਇੱਕ ਸੌ ਅੱਠ ਨਾਦ ਸੰਪੂਰਨਤਾ ਦਾ, ਜਿਹੜਾ ਇੱਕ ਸੌ ਅੱਠ ਵਾਈਬ੍ਰੇਸ਼ਨਸ ਨੇ, ਇਹ ਸੰਪੂਰਨਤਾ ਦਾ ਵਾਚਕ, ਬ੍ਰਹਮੰਡ ਦਾ ਵਾਚਕ ਹੈ।
ਹਾਂਜੀ।
ਠੀਕ। ਤੋ ਜਦੋਂ ਆਪਾਂ ਹੱਠ ਕਰਕੇ ਕਿ ਆਪਾਂ ਮੀਨਿੰਗ ਦਾ ਨਹੀਂ ਸਾਨੂੰ ਪਤਾ, ਆਪਾਂ ਤੇ ਬਸ ਇਹ 'ਚ ਜਿਹੜਾ ਨਾਦ ਆ ਉਹ ਆਪਾਂ ਐਕਟੀਵੇਟ ਕਰਨਾ। ਫਿਰ ਉਹਨੂੰ ਐਕਟੀਵੇਟ ਕਰਨ ਵਾਸਤੇ ਮੁਕਤ ਮਾਰਗ ਗ੍ਰੰਥ ਕਹਿੰਦਾ ਹੈ, ਪੁਰਾਤਨ ਵਿਚਾਰਧਾਰਾ ਕਹਿੰਦੀ ਹੈ, ਆਪਣੇ ਰਿਸ਼ੀ ਮੁਨੀ ਵੇਦ ਇਤਿਆਦ ਸਾਰਿਆਂ 'ਚ ਲਿਖਿਆ ਹੈ ਕਿ ਕੋਈ ਵੀ ਮੰਤਰ ਨੂੰ ਸਿੱਧ ਕਰਨ ਤੋਂ ਪਹਿਲਾਂ ਓਮ ਦਾ ਜਪਣਾ ਜ਼ਰੂਰੀ ਹੈ ਤੇ ਅਖੀਰ ਤੇ ਨਮः ਕਰਨਾ ਜ਼ਰੂਰੀ ਹੈ।
ਠੀਕ ਹੈ।
ਤਾਂ ਓਮ ਜਦੋਂ ਪ੍ਰਕਿਰਤੀ 'ਚ ਆ ਜਾਂਦਾ, ਬਣ ਜਾਂਦਾ ਓਮ।
ਉਹ
ਓਮ ਤੇ ਓੰਗ ਸੇਮ ਹੀ ਹੈ, ਇਹਦਾ ਕੋਈ ਅੰਤਰ ਨਹੀਂ ਗਾ।
ਓਕੇ।
ਓਕੇ ਨਾ, ਲੋਕਾਂ ਨੂੰ ਵੀ ਪ੍ਰੋਬਲਮ ਹੋ ਜਾਏਗੀ ਕਿ ਯਾਰ ਓਮ ਤੇ ਓੰਗ ਤੇ ਤੇ ਵੱਖ-ਵੱਖ, ਬਾਬੇ ਨਾਨਕ ਨੇ ਓਮ ਕਿਹਾ ਤੇ ਵੇਦਾਂ 'ਚ ਤੇ ਉਹ ਆਪਣਾ ਓਮ ਕਿਹਾ ਤੇ ਵੇਦਾਂ 'ਚ ਓਮ।
ਹਾਂਜੀ। ਹੂੰ।
ਪਿੱਛੇ ਜੇ ਇੱਕ ਬੰਦਾ ਹੋਰ ਵੀ ਹੈਗਾ, ਕਹਿੰਦਾ ਅਸੀਂ ਸਿੱਖ ਓੰਗ ਜਪ ਹੀ ਨਹੀਂ ਸਕਦੇ, ਜਦੋਂ ਜਪਣਾ ਓੰਕਾਰ ਜਪਣਾ ਹੈ।
ਅੱਛਾ।
ਤੇ ਮੈਂ ਕਿਹਾ ਬਾਣੀ 'ਚ ਲਿਖਿਆ ਓੰਗ ਆਦਿ ਰੂਪੇ, ਯਾਦ ਚ ਆਉਂਦਾ ਨਾ ਓੰਗ ਆਦਿ ਰੂਪੇ, ਗੁਰੂ ਨਾਨਕ ਮੈਂ ਓੰਗ ਆਦਿ ਸਾਧ ਨਮਸਕਾਰਮ, ਉੱਥੇ ਓੰਗ ਆਇਆ, ਮੈਂ ਕਈ ਵਾਰੀ ਓੰਗ ਆਇਆ।
ਉਹ ਹਾਂ, ਲਿਖਿਆ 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 ਲਿਖਿਆ। ਹਾਂ। ਹੂੰ।
ਤੋ ਜਿਹੜਾ ਓਮ ਤੇ ਓੰਗ ਇੱਕ ਹੀ ਹੈ, ਇਹ ਦੋ ਨਹੀਂ ਗਾ।
ਠੀਕ ਹੈ। ਹਾਂਜੀ।
ਜਦੋਂ ਗ੍ਰਾਮਰ ਆਂਦੀ ਹੈ ਨਾ, ਗ੍ਰਾਮਰ ਜਦੋਂ ਸੰਸਕ੍ਰਿਤ ਦੀ ਗ੍ਰਾਮਰ ਪ੍ਰਕਿਰਤੀ ਚ ਆ ਗਈ, ਪ੍ਰਕਿਰਤੀ ਮੈਨੇ ਸਪੋਕਨ ਲੈਂਗੁਏਜ, ਜਿਹ 'ਚ ਪੰਜਾਬੀ, ਹਿੰਦੀ, ਬ੍ਰਿਜ ਭਾਸ਼ਾ ਇਤਿਆਦਿ ਸਾਰੀ ਇਹਨੂੰ ਪ੍ਰਕਿਰਤੀ ਹੈ।
ਹਾਂਜੀ। ਹਾਂਜੀ ਹਾਂਜੀ।
ਸੰਸਕ੍ਰਿਤ ਜਦੋਂ ਜਿਹੜਾ ਮ ਉਹ ਜਦੋਂ ਪ੍ਰਕਿਰਤੀ ਚ ਆਏਗਾ ਉਹ ਬਣ ਜਾਂਦਾ ਮ।
ਹਾਂਜੀ। ਓਕੇ। ਹੂੰ।
ਜਿਵੇਂ ਕਿ ਸੰਸਕ੍ਰਿਤ ਦਾ ਵੱਵਾ ਪੰਜਾਬੀ ਚ ਬਣ ਜਾਂਦਾ ਭੱਬਾ, ਵਿਸ਼ਨੂੰ ਵਿਸ਼ਨੂੰ ਬਣ ਜਾਂਦਾ ਹੈ।
ਠੀਕ ਹੈ। ਹਾਂਜੀ ਜੀ।
ਠੀਕ।
ਹਾਂਜੀ।
ਤੁਲਸੀ ਰਮਾਇਣ ਅੰਦਰ ਬਜਰੰਗ ਬਲੀ ਲਿਖਿਆ ਹੈ
ਹਾਂਜੀ।
ਬ, ਬਟ ਉਹ ਕਿਉਂਕਿ ਬ੍ਰਿਜ ਭਾਸ਼ਾ ਹੈ, ਪ੍ਰਕਿਰਤੀ ਆ, ਉਹਦੇ 'ਚ ਬੱਬਾ ਹੈ, ਬਟ ਬਜਰੰਗ ਬਲੀ ਨਹੀਂਗਾ, ਸੰਸਕ੍ਰਿਤ ਬਜਰੰਗ ਬਲੀ, ਬਜਰੰਗ ਬਲੀ, ਬਜਰੰਗ, ਵਜਰਾ ਮੀਨਸ ਡਾਇਮੰਡ, ਬਟ ਜਦੋਂ ਪ੍ਰਕਿਰਤੀ 'ਚ ਆ ਗਿਆ ਬਣ ਗਿਆ ਬਜਰੰਗ, ਬੱਬਾ ਬਣ ਗਿਆ।
ਠੀਕ ਹੈ। ਬਸ।
ਇਸੇ ਤਰ੍ਹਾਂ ਜਿਹੜਾ ਸੰਸਕ੍ਰਿਤ ਦਾ ਸੱਸਾ ਏ ਪਰਸ਼ੀਅਨ 'ਚ ਹ ਬਣ ਜਾਂਦਾ ਹੈ, ਸਿੰਧੂ ਤੋਂ ਹਿੰਦੂ ਬਣ ਜਾਂਦਾ ਹੈ,
ਹਾਂਜੀ।
ਹਿੰਦੂ ਬਣ ਗਿਆ।
ਹਾਂ।
ਠੀਕ, ਹਿੰਦੂ ਤੋਂ ਹਿੰਦੂ, ਇੰਡੀਜ਼, ਇੰਡੀਆ।
ਇੰਡੀਆ।
ਤੇ ਓਮ ਜਿਹੜਾ ਹੈ, ਮ ਜੋ ਹੈ ਸੰਸਕ੍ਰਿਤ ਦਾ, ਉਹ ਪ੍ਰਕਿਰਤੀ 'ਚ ਬਣ ਜਾਂਦਾ ਮ।
ਠੀਕ ਹੈ।
ਤੇ ਹੁਣ ਗੁਰੂ ਨਾਨਕ ਮਹਾਰਾਜ ਪ੍ਰਕਿਰਤੀ ਵਰਤ ਰਹੇ, ਇਸ ਕਰਕੇ ਓਮ ਨੂੰ ਓੰਗ ਦਾ ਉਚਾਰਨ ਕੀਤਾ, ਨੰਬਰ ਇੱਕ।
ਜੀ ਜੀ।
ਨੰਬਰ ਦੋ, ਜਦੋਂ ਸੰਸਕ੍ਰਿਤ ਵਿੱਚ ਮ ਆ ਜੇ ਉਹਦੇ ਅੱਗੇ ਕੁਝ ਲੱਗ ਨਹੀਂ ਸਕਦਾ ਅਕੋਰਡਿੰਗ ਟੂ ਗ੍ਰਾਮਰ।
ਹਾਂਜੀ। ਓਕੇ।
ਠੀਕ, ਜਦੋਂ ਮ ਤੇ ਆ ਗਿਆ ਮ ਐਂਡ ਆ ਗਿਆ ਅਲਫਾਜ਼ ਦਾ, ਉਹਦੇ ਅੱਗੇ ਕੁਝ ਲੱਗ ਨਹੀਂ ਸਕਦਾ।
ਹਾਂਜੀ ਹਾਂਜੀ
ਜੇ ਅੱਗੇ ਕੁਝ ਲਾਉਣਾ ਵਾ, ਮ ң ਬਣੇਗਾ, ਫਿਰ ਅੱਗੇ ਲੱਗੇਗਾ।
ਹਾਂਜੀ
ਤੇ ਜਦੋਂ ਓਮਕਾਰ ਨੂੰ ਓਮ ਦੇ ਪਿੱਛੇ ਕਾਰ ਲਾਉਣਾ ਏ ਤਾਂ ਮ ਜਿਹੜਾ ң ਬਣੇਗਾ, ਉਹ ਬਣੇਗਾ ਓੰਕਾਰ।
ਹਾਂ ਠੀਕ ਹੈ।
ਕਾਰ ਲਾਉਣ ਕਰਕੇ ਓਮ ਓੰਕਾਰ ਹੋ ਗਿਆ।
ਹੂੰ
ਸ਼ਾਸਤਰਾਂ ਅੰਦਰ ਵੀ ਓਮ ਵੀ ਆਇਆ ਹੈ ਔਰ ਜਿੱਥੇ ਫਿਰ ਪਿੱਛੇ ਕਾਰ ਲਾਇਆ ਹੈ ਉੱਥੇ ਓੰਕਾਰ ਵੀ ਆਇਆ ਹੈ। ਜੈ ਸ਼ਿਵ ਓੰਕਾਰ, ਇਹ ਵੀ ਮੰਤਰ ਹੈਗਾ, ਉੱਥੇ ਵੀ ਓੰਕਾਰ ਆ। ਫਿਰ ਜਿਹੜੇ ਜੈਨ ਮਤ ਆ, ਇਹਨਾਂ ਦਾ ਮੰਤਰ ਵੀ ਓੰਕਾਰ।
ਓਕੇ।
ਉਹਨਾਂ ਵੀ ਜਦੋਂ ਕਾਰ ਲਾਇਆ ਮ ң ਬਣ ਗਿਆ ਓੰਕਾਰ, ਓੰਕਾਰ ਤੋਂ ਓੰਕਾਰ।
ਹਾਂਜੀ ਹਾਂਜੀ। ਹਾਂ।
ਤੋ ਜਦੋਂ ਆਪਾਂ ਕਿਸੇ ਮੰਤਰ ਦੀ ਸਿੱਧੀ ਕਰਦੇ ਆ ਮੁਕਤ ਮਾਰਗ ਦੇ ਮੁਤਾਬਕ, ਮੂਲ ਮੰਤਰ ਜਦੋਂ ਆਪਾਂ ਇਹਦੀ ਸਿੱਧੀ ਕਰਨੀ ਬਣੇਗਾ ਓੰਗ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ ਨਮः। ਆਹ ਫਿਰ ਅਸੀਂ ਇਹ ਸੂਰਤ ਪਰ ਇਹ ਮੁਕਤ ਮਾਰਗ ਚ ਲਿਖਿਆ, ਮੈਂ ਨਹੀਂ ਕਹਿ ਰਿਹਾ।